ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਉੱਪਰ, ਜਿੱਥੇ ਅਸੀਂ ਮਿਲ ਕੇ ਕਰ ਰਹੇ ਹਾਂ ਮਾਸਟਰ ਕੈਡਰ ਪੰਜਾਬੀ ਦੀ ਤਿਆਰੀ। ਸੋ ਅੱਜ ਦਾ ਸਾਡਾ ਵਿਸ਼ਾ ਰਹੇਗਾ ਜੀ ਡਾਕਟਰ ਜਗਤਾਰ। ਕਲਾਸ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਸੋ ਅੱਜ ਦਾ ਪਹਿਲਾ ਕੁਐਸਚਨ, ਡਾਕਟਰ ਜਗਤਾਰ ਦਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਆਪਸ਼ਨ ਬੀ, ਤੇਈ ਮਾਰਚ ਉੱਨੀ ਸੌ ਪੈਂਤੀ, ਰਾਜਕੁਮਾਰ, ਜਲੰਧਰ। ਅਗਲਾ ਕੁਐਸਚਨ ਹੈ ਜੀ, ਡਾਕਟਰ ਜਗਤਾਰ ਨੂੰ ਸਾਹਿਤ ਅਕਾਦਮੀ ਅਵਾਰਡ ਕਿਸ ਰਚਨਾ ਲਈ ਮਿਲਿਆ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ, ਜੁਗਨੂ ਦੀਵਾ ਤੇ ਦਰਿਆ। ਅਗਲਾ ਕੁਐਸਚਨ ਹੈ ਜੀ, ਜਗਤਾਰ ਨੇ ਆਪਣੀ ਰਚਨਾ ਕਿਸ ਭਾਸ਼ਾ ਤੋਂ ਆਰੰਭ ਕੀਤੀ ਸੀ? ਇਹਨਾਂ ਵਿੱਚੋਂ ਕਿਹੜੀ ਭਾਸ਼ਾ ਹੈ ਜੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਉਰਦੂ। ਜਗਤਾਰ ਦਾ ਨਕਸਲਬਾੜੀ ਲਹਿਰ ਨਾਲ ਸੰਬੰਧਿਤ ਕਾਵਿ ਸੰਗ੍ਰਹਿ ਕਿਹੜਾ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ, ਲਹੂ ਦੇ ਨਕਸ਼। ਅਗਲਾ ਕੁਐਸਚਨ ਹੈ ਜੀ, ਜਗਤਾਰ ਦੀ ਪਹਿਚਾਣ ਕਿਸ ਵਜੋਂ ਹੋਈ? ਕਵੀ, ਗੀਤਕਾਰ, ਗਜ਼ਲਕਾਰ, ਕਹਾਣੀਕਾਰ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਗਜ਼ਲਕਾਰ। ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਬਹੁਤ ਵੱਡੀ ਮੋਟੀਵੇਸ਼ਨ ਬਣਦਾ ਹੈ ਜੀ। ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਕੁਐਸਚਨ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਅਗਲਾ ਕੁਐਸਚਨ ਹੈ, ਜਗਤਾਰ ਨੇ ਸ਼ੁਰੂ ਵਿੱਚ ਇਸ ਨਾਂ ਹੇਠ ਕਵਿਤਾਵਾਂ ਛਪਵਾਈਆਂ। ਕਿਹੜੇ ਨਾਂ ਹੇਠ ਛਪਵਾਈਆਂ, ਕਿਹੜਾ ਨਾਂ ਸੀ ਉਹ? ਤਾਂ ਸਹੀ ਜਵਾਬ ਪਪੀਹਾ। ਅਗਲਾ ਕੁਐਸਚਨ ਹੈ, ਡਾਕਟਰ ਜਗਤਾਰ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਕੋਈ ਸਪੈਸ਼ਲ ਨੋਟ ਹੁੰਦਾ, ਤੁਸੀਂ ਉਹਨੂੰ ਵੀ ਨਾਲ ਜ਼ਰੂਰ ਨੋਟ ਕਰ ਲੈਣਾ ਜੀ। ਸਹੀ ਜਵਾਬ ਰੁੱਤਾਂ ਰੰਗਲੀਆਂ, ਉੱਨੀ ਸੌ ਸਤਵੰਜਾ। ਜੁਗਨੂ ਦੀਵਾ ਤੇ ਦਰਿਆ ਕਦੋਂ ਲਿਖੀ ਗਈ ਸੀ? ਉੱਨੀ ਸੌ ਇਕਾਨਵੇਂ, ਉੱਨੀ ਸੌ ਬਾਨਵੇਂ, ਉੱਨੀ ਸੌ ਤਰਾਨਵੇਂ ਜਾਂ ਫਿਰ ਉੱਨੀ ਸੌ ਚੁਰਾਨਵੇਂ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ, ਉੱਨੀ ਸੌ ਬਾਨਵੇਂ ਵਿੱਚ। ਤਾਂ ਇਸ ਦੇ ਨਾਲ ਅਗਲਾ ਕੁਐਸਚਨ, ਪ੍ਰਵੇਸ਼ ਦੁਆਰ ਕਾਵਿ ਸੰਗ੍ਰਹਿ ਦਾ ਸਾਲ ਦੱਸੋ। ਦੋ ਹਜ਼ਾਰ ਇੱਕ, ਦੋ, ਤਿੰਨ, ਚਾਰ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਦੋ ਹਜ਼ਾਰ ਤਿੰਨ। ਅਗਲਾ ਕੁਐਸਚਨ ਜੀ, ਜਗਤਾਰ ਦੀ ਪਹਿਲੀ ਰਚਨਾ ਕਦੋਂ ਛਪੀ? ਉੱਨੀ ਸੌ ਤਰਵੰਜਾ, ਚੁਰੰਜਾ, ਪਚਵੰਜਾ ਜਾਂ ਫਿਰ ਉੱਨੀ ਸੌ ਛਪੰਜਾ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ, ਉੱਨੀ ਸੌ ਤਰਵੰਜਾ। ਕਿਹੜੇ ਰਸਾਲੇ ਵਿੱਚ? ਲੋਕ ਸਾਹਿਤ ਰਸਾਲੇ ਵਿੱਚ। ਅਗਲਾ ਕੁਐਸਚਨ, ਜਗਤਾਰ ਦੀ ਗਜ਼ਲਕਾਰੀ ਦੀ ਪਹਿਲੀ ਪੁਸਤਕ ਕਿਹੜੀ ਸੀ? ਸ਼ੀਸ਼ੇ ਦੇ ਜੰਗਲ, ਮੋਮ ਦੇ ਲੋਕ, ਤਲਖੀਆਂ ਰੰਗੀਨੀਆਂ ਜਾਂ ਫਿਰ ਦੁੱਧ ਪੱਥਰੀ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਸ਼ੀਸ਼ੇ ਦੇ ਸ਼ੀਸ਼ੇ ਦਾ ਜੰਗਲ। ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ, ਕਿਹੜਾ ਜਗਤਾਰ ਦਾ ਕਾਵਿ ਸੰਗ੍ਰਹਿ ਨਹੀਂ ਹੈ? ਇਹਨਾਂ ਵਿੱਚੋਂ ਕਿਹੜਾ ਕਾਵਿ ਸੰਗ੍ਰਹਿ ਤੇ ਉਹ ਕਿਸ ਦਾ ਹੈ, ਕਿਸ ਦੀ ਰਚਨਾ ਹੈ, ਉਹ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਸਾਰਿਆਂ ਨੇ ਦੱਸਣਾ। ਤਾਂ ਸਹੀ ਜਵਾਬ ਹੋਏਗਾ ਜੀ ਸੁਗੰਧ ਸਮੀਰ, ਜੋ ਕਿ ਇਹਨਾਂ ਦਾ ਕਾਵਿ ਸੰਗ੍ਰਹਿ ਨਹੀਂ ਹੈ। ਜਗਤਾਰ ਦੀ ਪ੍ਰਵਿਰਤੀ ਦੱਸੋ, ਰੋਮਾਂਸਵਾਦੀ, ਪ੍ਰਗਤੀਵਾਦੀ, ਧਾਰਮਿਕ ਜਾਂ ਫਿਰ ਇਹਨਾਂ ਵਿੱਚੋਂ ਕੋਈ ਵੀ ਨਹੀਂ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਪ੍ਰਗਤੀਵਾਦੀ। ਇਸ ਦੇ ਨਾਲ ਅਗਲਾ ਕੁਐਸਚਨ, ਪ੍ਰਸ਼ਨ ਚੌਦਵਾਂ, ਸ਼ੀਸ਼ੇ ਦਾ ਜੰਗਲ ਵਿੱਚ ਲਗਭਗ ਕਿੰਨੇ ਸਮੇਂ ਦੀਆਂ ਗਜ਼ਲਾਂ ਸ਼ਾਮਿਲ ਹਨ? ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਜਾਂ ਫਿਰ ਪੱਚੀ ਸਾਲ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਪੰਦਰਾਂ ਸਾਲ। ਅਗਲਾ ਕੁਐਸਚਨ ਹੈ ਜੀ, ਜਗਤਾਰ ਨੂੰ ਭਾਸ਼ਾ ਵਿਭਾਗ ਵੱਲੋਂ ਸ਼੍ਰੋਮਣੀ ਕਵੀ ਦਾ ਸਨਮਾਨ ਕਦੋਂ ਮਿਲਿਆ? ਉੱਨੀ ਸੌ ਇਕਾਨਵੇਂ, ਛਿਆਨਵੇਂ, ਉੱਨੀ ਸੌ ਅਠਾਨਵੇਂ ਜਾਂ ਫਿਰ ਵੀਹ ਸੌ। ਤਾਂ ਸਹੀ ਜਵਾਬ ਹੋਏਗਾ ਜੀ ਉੱਨੀ ਸੌ ਇਕਾਨਵੇਂ। ਅਗਲਾ ਕੁਐਸਚਨ ਹੈ ਜੀ, ਹਰ ਮੋੜ ਤੇ ਸਲੀਬਾਂ ਦਾ ਵਿਸ਼ਾ ਕੀ ਹੈ? ਰੋਮਾਂਟਿਕ, ਕ੍ਰਾਂਤੀਕਾਰੀ, ਸਮਾਜ ਸੁਧਾਰਕ ਜਾਂ ਫਿਰ ਪ੍ਰਕਿਰਤੀ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ, ਕ੍ਰਾਂਤੀਕਾਰੀ। ਜਗਤਾਰ ਨੂੰ ਗਜ਼ਲ ਦਾ ਕੀ ਕਿਹਾ ਜਾਂਦਾ ਹੈ? ਪਿਤਾਮਾ, ਉਸਤਾਦ, ਸ਼ਾਗਿਰਦ ਜਾਂ ਫਿਰ ਸਾਰੇ। ਇਹਨਾਂ ਵਿੱਚੋਂ ਕਿਹੜਾ ਹੋਏਗਾ ਜੀ ਸਹੀ ਜਵਾਬ? ਤਾਂ ਸਹੀ ਜਵਾਬ ਹੋਏਗਾ ਜੀ ਉਸਤਾਦ। ਇੱਕ ਟੈਸਟ ਦੀ ਤਰ੍ਹਾਂ ਵੀ ਤੁਸੀਂ ਇਸ ਨੂੰ ਲੈ ਸਕਦੇ ਹੋ ਤੇ ਐਂਡ ਤੇ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੇ ਕਿੰਨੇ ਵਿੱਚੋਂ ਕਿੰਨੇ ਮਾਰਕਸ ਆਏ ਤੇ ਤੁਹਾਡੀ ਕਿੰਨੀ ਤਿਆਰੀ ਹੈ। ਜਗਤਾਰ ਨੇ ਪੰਜਾਬੀ 'ਚ ਮੁਹਾਰਤ ਕਦੋਂ ਹਾਸਲ ਕੀਤੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਦੇਸ਼ ਵੰਡ ਤੋਂ ਬਾਅਦ। ਜਗਤਾਰ ਨੂੰ ਗਜ਼ਲਾਂ ਦਾ ਵੱਡਾ ਸ਼ਾਇਰ ਕਿਸਨੇ ਕਿਹਾ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ, ਸਤਿੰਦਰ ਸਿੰਘ। ਗਜ਼ਲਾਂ ਦਾ ਵੱਡਾ ਸ਼ਾਇਰ ਕਿਸਨੇ ਕਿਹਾ? ਸਤਿੰਦਰ ਸਿੰਘ ਨੇ। ਅਗਲਾ ਕੁਐਸਚਨ ਹੈ ਜੀ, ਕਿਸਨੇ ਆਪ ਨੂੰ ਉਰਦੂ ਤੋਂ ਪੰਜਾਬੀ ਵੱਲ ਆਉਣ ਦੀ ਪ੍ਰੇਰਣਾ ਦਿੱਤੀ? ਤਾਂ ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਆਪਸ਼ਨ ਸੀ ਰਹੇਗਾ ਜੀ, ਸਾਧੂ ਸਿੰਘ ਹਮਦਰਦ। ਇਸ ਦੇ ਨਾਲ ਅਗਲਾ ਕੁਐਸਚਨ, ਜਗਤਾਰ ਨੇ ਕਿਸ ਕਿੱਸੇ ਤੇ ਖੋਜ ਕੰਮ ਕੀਤਾ ਸੀ? ਕਿਹੜਾ ਕਿੱਸਾ ਜੀ ਜਿਹਦੇ ਉੱਪਰ ਖੋਜ ਕੰਮ ਕੀਤਾ ਸੀ ਉਹਨਾਂ ਨੇ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ, ਹੀਰ ਰਾਂਝਾ। ਅਗਲਾ ਕੁਐਸਚਨ ਹੈ ਜੀ, ਜਗਤਾਰ ਦੀਆਂ ਪੰਜਾਬੀ ਵਿੱਚ ਕਵਿਤਾਵਾਂ ਕਿਸ ਮੈਗਜ਼ੀਨ 'ਚ ਵਧੇਰੇ ਛਪੀਆਂ? ਫੁਲਵਾੜੀ, ਗੁਲਬਾਨੋ, ਦੋਵੇਂ ਜਾਂ ਫਿਰ ਕੋਈ ਹੋਰ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਫੁਲਵਾੜੀ। ਫੁਲਵਾੜੀ ਇਸ ਦਾ ਸਹੀ ਆਨਸਰ ਹੋਏਗਾ ਜੀ, ਜਵਾਬ ਹੋਏਗਾ। ਸੋ ਅਗਲਾ ਕੁਐਸਚਨ, ਡਾਕਟਰ ਜਗਤਾਰ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਉੱਨੀ ਸੌ ਤਰਾਨਵੇਂ, ਪਚਾਨਵੇਂ, ਸਤਾਨਵੇਂ ਜਾਂ ਫਿਰ ਉੱਨੀ ਸੌ ਨੜਿਨਵੇਂ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਉੱਨੀ ਸੌ ਪਚਾਨਵੇਂ। ਵਧਦੇ ਹਾਂ ਅਗਲੇ ਕੁਐਸਚਨ ਵੱਲ।
ਡਾਕਟਰ ਜਗਤਾਰ ਦੇ ਪਿਤਾ ਜੀ ਦਾ ਕੀ ਨਾਂ ਸੀ? ਜੱਸਾ ਸਿੰਘ, ਜੱਗਾ ਸਿੰਘ, ਨੱਥਾ ਸਿੰਘ, ਸ਼ਿਵ ਰਾਮ। ਤਾਂ ਇਹਦਾ ਜਵਾਬ ਹੋਏਗਾ ਜੀ ਸਹੀ ਜਵਾਬ ਆਪਸ਼ਨ ਸੀ, ਨੱਥਾ ਸਿੰਘ। ਇਹਦੇ ਨਾਲ ਹੀ ਅਗਲਾ ਕੁਐਸਚਨ, ਪਾਕਿਸਤਾਨ ਵਿੱਚ ਜਗਤਾਰ ਦਾ ਕਿਹੜਾ ਕਾਵਿ ਸੰਗ੍ਰਹਿ ਛਪਿਆ? ਲਹੂ ਦੇ ਨਕਸ਼, ਕਹਿਕਸ਼ਾਂ, ਅਧੂਰਾ ਆਦਮੀ, ਚਨੁੱਕਰੀ ਸ਼ਾਮ। ਤਾਂ ਇਹਦਾ ਸਹੀ ਜਵਾਬ ਆਪਸ਼ਨ ਬੀ ਹੋਏਗਾ ਜੀ, ਕਹਿਕਸ਼ਾਂ। ਅਗਲਾ ਕੁਐਸਚਨ ਹੈ ਜੀ, ਡਾਕਟਰ ਜਗਤਾਰ ਨੇ ਕਿਸ ਭਾਸ਼ਾ 'ਚ ਐਮ ਏ ਕੀਤੀ ਸੀ? ਪੰਜਾਬੀ 'ਚ, ਫਾਰਸੀ 'ਚ, ਉਰਦੂ 'ਚ ਜਾਂ ਫਿਰ ਇਹਨਾਂ ਸਾਰੇ ਵਿਸ਼ਿਆਂ ਦੇ ਵਿੱਚ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, ਸਾਰੇ ਹੀ ਵਿਸ਼ਿਆਂ 'ਚ। ਅਗਲਾ ਕੁਐਸਚਨ ਹੈ, ਡਾਕਟਰ ਜਗਤਾਰ ਨੇ ਕਿੱਸਿਆਂ ਵਿੱਚੋਂ ਅਰਬੀ, ਫਾਰਸੀ ਅਤੇ ਸੰਸਕ੍ਰਿਤ ਦੇ ਕਿੰਨੇ ਸ਼ਬਦ ਅਤੇ ਮੁਹਾਵਰਿਆਂ ਦਾ ਪੰਜਾਬੀ ਤਰਜਮਾ ਕੀਤਾ? ਤਿੰਨ ਸੌ ਚਾਲੀ, ਤਿੰਨ ਸੌ, ਦੋ ਸੌ ਨੱਬੇ ਜਾਂ ਫਿਰ ਦੋ ਸੌ। ਤਾਂ ਸਹੀ ਜਵਾਬ ਦੋ ਸੌ। ਜੁਗਨੂ ਦੀਵਾ ਤੇ ਦਰਿਆ ਪੁਸਤਕ ਲਈ ਡਾਕਟਰ ਜਗਤਾਰ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ ਸੀ? I think repeat ਹੋ ਗਿਆ ਇਹ ਕੁਐਸਚਨ। ਚਲੋ, ਉੱਨੀ ਸੌ ਪਚਾਨਵੇਂ ਇਸ ਦਾ ਹੋਏਗਾ ਜੀ ਸਹੀ ਜਵਾਬ। ਡਾਕਟਰ ਜਗਤਾਰ ਨੂੰ ਢੁੱਡੀਕੇ ਪੁਰਸਕਾਰ ਕਦੋਂ ਮਿਲਿਆ? ਦੋ ਹਜ਼ਾਰ ਇੱਕ, ਦੋ ਹਜ਼ਾਰ ਦਸ, ਦੋ ਹਜ਼ਾਰ ਬਾਰਾਂ ਜਾਂ ਫਿਰ ਉੱਨੀ ਸੌ ਅੱਸੀ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, ਉੱਨੀ ਸੌ ਅੱਸੀ। ਅਗਲਾ ਕੁਐਸਚਨ ਹੈ ਜੀ, ਰੁੱਤਾਂ ਰਾਂਗਲੀਆਂ ਕਾਵਿ ਸੰਗ੍ਰਹਿ ਵਿੱਚ ਕਿਸ ਵਿਸ਼ੇ ਨਾਲ ਸੰਬੰਧਿਤ ਗੀਤ ਹਨ? ਪੇਂਡੂ ਜੀਵਨ, ਸ਼ਹਿਰੀ ਜੀਵਨ, ਮਨੁੱਖਤਾ ਨਾਲ ਸੰਬੰਧਿਤ, ਸਮਾਜਿਕ ਨਾਲ ਸੰਬੰਧਿਤ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਪੇਂਡੂ ਜੀਵਨ ਨਾਲ ਸੰਬੰਧਿਤ। ਅਗਲਾ ਕੁਐਸਚਨ, ਦੁੱਧ ਪੱਥਰੀ ਕਾਵਿ ਸੰਗ੍ਰਹਿ ਕਿਸ ਪ੍ਰਵਿਰਤੀ ਦੀ ਰਚਨਾ ਹੈ? ਸੁਹਜਵਾਦੀ, ਪ੍ਰਗਤੀਵਾਦੀ, ਰੋਮਾਂਟਿਕਵਾਦੀ, ਪਦਾਰਥਵਾਦੀ। ਲਓ ਜੀ, ਹੁਣ ਤਾਂ ਤੁਹਾਡਾ ਵੀ ਲਾਈਕ ਕਰਨਾ ਬਣਦਾ ਹੈ। ਸਹੀ ਜਵਾਬ ਪ੍ਰਗਤੀਵਾਦੀ। ਆਪਣੇ ਆਪ ਤੁਸੀਂ ਲਾਈਕ ਕਰ ਦੇਣਾ ਜੀ, ਜੇ ਅਗਰ ਤੁਹਾਨੂੰ ਕਲਾਸ ਵਧੀਆ ਲੱਗੇ। ਡਾਕਟਰ ਜਗਤਾਰ ਦੇ ਕਿਸ ਕਾਵਿ ਸੰਗ੍ਰਹਿ ਦੀ ਪ੍ਰਗਤੀਵਾਦੀ ਪ੍ਰਵਿਰਤੀ ਦੀ ਕਿਸਨੇ ਪ੍ਰਸ਼ੰਸਾ ਕੀਤੀ? ਡਾਕਟਰ ਜਗਤਾਰ ਦੇ ਕਿਸ ਕਾਵਿ ਸੰਗ੍ਰਹਿ ਦੀ ਪ੍ਰਗਤੀਵਾਦੀ ਪ੍ਰਵਿਰਤੀ ਦੀ ਕਿਸਨੇ ਪ੍ਰਸ਼ੰਸਾ ਕੀਤੀ? ਤਾਂ ਸਹੀ ਜਵਾਬ ਕੇਸਰ ਸਿੰਘ ਕੇਸਰ। ਅਗਲਾ ਕੁਐਸਚਨ, ਜੁਗਨੂ ਦੀਵਾ ਅਤੇ ਦਰਿਆ ਕਾਵਿ ਸੰਗ੍ਰਹਿ ਦਾ ਵਿਸ਼ਾ ਕੀ ਰਿਹਾ ਹੈ? ਪੰਜਾਬ, ਪਿਆਰ, ਮਾਨਵੀ ਅਸਤਿਤਵ ਜਾਂ ਫਿਰ ਸਾਰੇ। ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, ਸਾਰੇ ਹੀ। ਪੰਜਾਬ ਸੰਤਾਪ ਨਾਲ ਸੰਬੰਧਿਤ ਡਾਕਟਰ ਜਗਤਾਰ ਦੀ ਕਵਿਤਾ ਹੈ। ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, ਉਹ ਕੌਣ ਅਤੇ ਸਾਰੇ। ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ, ਡਾਕਟਰ ਜਗਤਾਰ ਦੀਆਂ ਸ਼ਹਿਰੀ ਜ਼ਿੰਦਗੀ ਨਾਲ ਸੰਬੰਧਿਤ ਕਵਿਤਾਵਾਂ ਹਨ। ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, ਰੌਸ਼ਨੀ ਦਾ ਸ਼ਹਿਰ ਸ਼ਹਿਰ ਅਤੇ ਸਾਰੇ।
ਅਗਲਾ ਕੁਐਸਚਨ, ਡਾਕਟਰ ਜਗਤਾਰ ਦੀਆਂ ਸਿਆਸੀ ਕਵਿਤਾਵਾਂ ਹਨ: ਖੋਟੇ ਸਿੱਕੇ, ਨਵੀਂ ਤਾਸ਼, ਸਰਗੀ ਦੀ ਉਡੀਕ, ਦੁੱਖਾਂ ਦਾ ਦਾਰੂ ਅਤੇ ਸਾਰੇ। ਤਾਂ ਸਹੀ ਜਵਾਬ ਆਪਸ਼ਨ ਡੀ, ਸਾਰੇ। ਅਗਲਾ ਕੁਐਸਚਨ ਹੈ ਜੀ, ਡਾਕਟਰ ਜਗਤਾਰ ਨੇ ਆਪਣੀ ਕਿਸ ਕਵਿਤਾ ਵਿੱਚ ਮੁਸਲਮਾਨ ਨਵਾਬਜ਼ਾਦੀ ਨਾਲ ਆਪਣੇ ਪਿਆਰ ਦੇ ਰਾਜ਼ ਨੂੰ ਖੋਲ੍ਹਿਆ ਹੈ? ਤਾਂ ਇਹਨਾਂ ਵਿੱਚੋਂ ਕਿਹੜਾ ਹੋਏਗਾ ਸਹੀ ਜਵਾਬ? ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, ਦੁੱਧ ਪੱਥਰੀ। ਇਸ ਦੇ ਨਾਲ ਅੱਜ ਦੀ ਕਲਾਸ ਇੱਥੇ ਹੀ ਸਮਾਪਤ ਹੁੰਦੀ ਹੈ। ਕਲਾਸ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਅਗਲੀ ਕਲਾਸ ਦੇ ਵਿੱਚ ਮਿਲਦੇ ਹਾਂ ਇੱਕ ਨਵਾਂ ਵਿਸ਼ਾ ਲੈ ਕੇ, ਨਵੇਂ ਕੁਐਸਚਨ ਦੇ ਨਾਲ। Thank.